ਇਹਨਾਂ ਉਹ ਬੜਾ ਖੁਸ਼ੀ ਦਾ ਦਿਨ ਹੈ ਉਹ ਇਤਿਹਾਸ ਦੇ ਸੁਨਹਿਰੀ ਅੱਖਰਾਂ 'ਚ ਵੀ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਸੈਮੀਫਾਈਨਲ ਜਿਹੜੇ ਕਾਂਗਰਸ ਜਿਹੜੇ ਕਾਲੀ ਦਲ ਮੋਚਾ ਚੁਗ-ਚੁਗ ਕਹਿੰਦੇ ਕਿ ਸੈਮੀਫਾਈਨਲ ਦੇ ਵੇਖਾਂਗੇ ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਿੱਕ ਦੇ ਵਿੱਚ ਨਾਰਾ ਲਾ ਕੇ ਦੇ ਦੱਸਤਾ ਕਿ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਆ ਤੇ ਫਾਈਨਲ ਵੀ ਮਾਜੂਬ ਸੀਐਮ ਸਾਹਿਬ ਭਗਤ ਮਾ ਜੀ ਦੇ ਚੋਲੀ ਚਿਆ ਸਰ ਮਤਕਲ ਕਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ ਆਮ ਆਦਮੀ ਪਾਰਟੀ ਦੇ ਜੋ ਐਮਐਲਏ ਸਾਹਿਬ ਜੋ ਸਾਡੇ ਸੀਐਮ ਸਾਹਿਬ ਉਹ ਖਾਸ ਤੌਰ ਤੇ ਜੋ ਸਾਡੇ ਮਾਨਯੋਗ ਅਮਰਸ਼ੇਰ ਸਿੰਘ ਸ਼ਹਿਰੀ ਕਰ ਸੀ ਜੋ ਉਹ ਆਪਣੇ ਅਟੁੱਟ ਮਿਹਨਤ ਰਹੀ ਉਥੇ ਉਹ ਸਭ ਮਿਹਨਤ ਨੂੰ ਸਲਾਮ ਹੈ ਕਿ ਅਸੀਂ 3 ਹਫ਼ਤੇ ਉਥੇ ਲਾ ਕੇ ਆਏ ਔਰ ਮਾਨਯੋਗ ਐਮਐਲਏ ਸਾਹਿਬ ਸਵੇਰੇ 7 ਵਜੇ ਉੱਠ ਕੇ ਪਹਿਲੇ ਲੋਕਾਂ ਨੂੰ ਮਿਲਦੇ ਸੀਗੇ 8:30 9:00 ਨਾ ਕਰਨ ਤਾਂ ਕੋਈ ਨਹੀਂ ਉਸ ਤੋਂ ਬਾਅਦ ਸਾਰਾ ਦਿਨ ਉਥੇ ਬਿਤਾ ਕੇ ਰਾਤੀ 11 ਵਜੇ ਘਰ ਪਰਤਣਾ ਔਰ ਡੇਲੀ ਸ਼ੈਡਿਊਲ ਉਹਦਾ 1 ਮਹੀਨਾ ਉਥੇ ਸੀਗਾ ਔਰ ਇਹ ਚੀਜ਼ਾਂ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲਾ ਵਾਸੀਓ ਕਿ ਤੁਸੀਂ ਇੱਕ ਆਮ ਜਿਹੇ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜਰ ਆ ਪੂਰੇ ਪੰਜਾਬ ਦੇ ਵਿੱਚ ਪਟਿਆਲੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ ਕਿਉਂ ਕਿ ਜਿੱਥੇ ਵੀ ਡਿਊਟੀ ਲੱਗੀ ਆ ਉਹਨਾਂ ਦੀ ਮਾਜੋਕ ਸੀਐਮ ਸਾਹਿਬ ਭਗਵੰਤ ਮਾਨ ਜੀ ਕੇਜਵਲ ਸਾਹਿਬ ਨੇ ਜਿੱਥੇ ਵੀ ਜੁੜੀ ਲਈ ਹੈ ਚਾਹੇ ਜਲੰਧਰ ਸੀਗਾ ਚਾਹੇ ਉਹ ਦਿਹਾਰੇ ਸੀਗਾ ਚਾਹੇ ਉਹ ਸਾਡਾ ਡੇਰਾਪਾਪਾ ਨਾਲ ਸੀਗਾ ਜਿੱਥੇ ਵੀ ਡਿਊਟੀ ਆ ਲਈ ਆ ਉਹਨੇ ਪੱਤਰਾ ਜਾਰੀ ਕਰਕੇ ਸੀਐਮ ਸਾਹਿਬ ਦੀ ਝੋਲੀ 'ਚ ਪਾਇਆ ਹੋਰ ਦੀ ਗੱਲ ਕੀਤੀ ਜਾਵੇ ਜਿੱਤ ਤੇ ਆਈ ਵੀਡੀਓ ਬੜੀ ਵੱਟੀਆ ਦੇਖੋ ਜੀ ਇਹ ਲੀਡ ਇਤਿਹਾਸਿਕ ਲੀਡ ਆ ਕਿ 12000 ਤੇ 91 ਵੋਟਰਾਂ ਨਾਲ ਲੀਡ ਲੈ ਕੇ ਜਿੱਤੇ ਨੇ ਔਰ ਇਹ ਮਾਣੀ ਮੋਟੀ ਗੱਲ ਨਹੀਂ ਹੈ ਕਿ ਉੱਥੇ ਕਾਲੀ ਦਲ ਦੇ ਦੋ ਤਰੰਦਰ ਲੀਡਰ ਹੋਣ ਕਾਂਗਰਸ ਪਾਰਟੀ ਚ ਚਲੋ ਰਹੀ ਵਿਚਾਰੀ ਪਿੱਛੇ ਗਈ ਉਹਨਾਂ ਨੇ ਚਲੋ ਕਾਫੀ ਜੋਰ ਲਾਇਆ ਲੋਕਾਂ ਨੇ ਪਰ ਉਹ ਸਾਡੇ ਬੜਿੰਗ ਸਾਹਿਬ ਨੇ ਬੜਾ ਅੱਛਾ ਬਿਆਨ ਦਿੱਤਾ ਜਿੱਤੇ ਕਰਕੇ ਵੀ ਉਹ ਲੋਕਾਂ ਨੇ ਬੜਾ ਫਤਵਾ ਦੇ ਤਾੜ ਲੋ ਇਹੀ ਹਾਲ ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਪਾਰਟੀਆਂ ਦਾ ਇਹੀ ਹਾਲ ਰਿਵੈਤੀ ਲੀਡਰਾਂ ਦਾ ਹੋਣਾ 27 ਦੇ ਵਿੱਚ ਜਿਹੜੇ ਭੰਡੀ ਪ੍ਰਚਾਰ ਕਰਦੇ ਨੇ ਕਿਉਂਕਿ ਅਸੀਂ ਉਹ ਉਹ ਲੋਗ ਆ ਸਾਡੀ ਉਹ ਪਾਰਟੀ ਆ ਜਿਹੜੇ ਕੰਮ ਦੇ ਨਾਤੇ ਵੋਟ ਮੰਗਦੀ ਐ ਚੰਮ ਦੇ ਨਾਤੇ ਵੋਟ ਨਹੀਂ ਮੰਗਦੀ ਅਸੀਂ ਕੰਮ ਕਰਕੇ ਦਿਖਾਇਓ ਲੋਕਾਂ ਨੂੰ ਇਹ ਲਾਰੇ ਚ ਨਹੀਂ ਰੱਖਿਆ ਇਤਾਂ ਦੀ ਮਿਹਨਤ ਰਹੀ ਕਿਦਾਂ ਦਾ ਨਤੀਜਾ ਇਹ ਸਾਰੀ ਦੀ ਸਾਰੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੀਮ ਜਿਨ੍ਹਾਂ ਨੇ ਦਿਨ ਰਾਤ ਉੱਥੇ ਕੀਤਾ ਉਹਨਾਂ ਦੇ ਇੱਕ ਇਸ਼ਾਰੇ ਤੇ ਸਵੇਰੇ ਉੱਥੇ ਜਾਂਦੇ ਸੀ ਸ਼ਾਮ ਨੂੰ ਆ ਜਾਂਦੇ ਸੀ ਉਹਨਾਂ ਦੀ ਅੰਤ ਤੱਕ ਮਿਹਨਤ ਸਦਕਾ ਤੇ ਭਗਵੰਤ ਮਾਨ ਜੀ ਦੇ ਕੀਤੇ ਕੰਮ ਆਮ ਆਦਮੀ ਪਾਰਟੀ ਦੇ ਕੀਤੇ ਕਮਾਂ ਦੇ ਤਰਨ ਤਰਨ ਦੇ ਲੋਕਾਂ ਨੇ ਮੋਹਰ ਲਾ ਕੇ 12000 ਦੀ ਲੀਡ ਨਾਲ ਉਥੋਂ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ ਚ ਇੱਕ ਵਾਰ ਫੇਰ ਫਤਵਾ ਦੇ। ਕੀ ਦੇਖਦੇ ਜਿਹੜੀ ਲੀਡ ਹੈ। ਲੀਡ ਬਹੁਤ ਵਧੀਆ ਲੀਡ ਆਈ ਆ ਔਰ ਜਿਹੜੀ ਜਿਮਨੀ ਜ਼ੋਨ ਦੇ ਵਿੱਚ ਇੰਨੀ ਵੱਡੀ ਲੀਡ ਹੋਣੀ ਬਹੁਤ ਵਧੀਆ ਕਿਉਂਕਿ ਸਾਰੇ ਕਹਿੰਦੇ ਸੀ ਪੰਥਕ ਹਲਕਾ ਪੰਥਕ ਹਲਕਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਔਰ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ ਸਾਡੇ ਐਨਰਜੈਟਿਕ ਐਮ ਐਲ ਏ ਸਰਦਾਰ ਅਮਨ ਸ਼ਰ ਸ਼ੈਰੀ ਕਲਸੀ ਜਿੱਥੇ-ਜਿੱਥੇ ਵੀ गए ਨੇ इलेक्शन पाई इलेक्शन ਤੇ ਜਿੱਤਾਂ ਨੇ ਉਹਨਾਂ ਦੇ ਕਦਮ ਚੁੰਮੇ ਨੇ ਔਰ ਉਹਨਾਂ ਦੇ ਕਰਕੇ ਹੀ ਅੱਜ ਉਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਸ ਲੀਡ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਦੇਖੋ ਜੀ ਅੱਜ ਬੜਾ ਭਾਗਾ ਵਾਲਾ ਦਿਨ ਹੈ ਔਰ ਬੜਾ ਖੁਸ਼ੀ ਵਾਲਾ ਦਿਨ ਹੈ ਔਰ ਇਤਿਹਾਸ ਦੇ ਸੁਨਹਿਰੀ ਅੱਖਰਾਂ 'ਚ ਵੀ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਸੈਮੀਫਾਈਨਲ ਜਿਹੜੇ ਕਾਂਗਰਸ ਜਿਹੜੇ ਕਾਲੀ ਦਲ ਮੋਚਾ ਚੁਗ ਚੁਗ ਕਹਿੰਦੇ ਕਿ ਸੈਮੀਫਾਈਨਲ ਦੇ ਵੇਖਾਂਗੇ ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਿੱਕ ਦੇ ਵਿੱਚ ਨਾਰਾ ਲਾ ਕੇ ਦੇ ਦੱਸਦਾ ਕਿ ਸੈਮੀ ਫਾਈਨਲ ਵੀ ਆਮ ਆਦੀ ਪਾਰਟੀ ਆ ਤੇ ਫਾਈਨਲ ਵੀ ਮਾਜੋਗ ਸੀਐਮ ਸਾਹਿਬ ਭਗਤ ਮਾਜੀ ਦੇ ਝੋਲੀ ਚ ਆ ਸਰ ਮਤਕਲ ਕਹਾਂ ਪਰ ਲੋਕਾਂ ਨੇ ਆਮ ਆਦੀ ਪਾਰਟੀ ਦੇ ਕੰਮ ਦੇਖੇ ਆਮ ਆਦੀ ਪਾਰਟੀ ਦੇ ਜੋ ਐਮਐਲਏ ਸਾਹਿਬ ਜੋ ਸਾਡੇ ਸੀਐਮ ਸਾਹਿਬ ਉਹ ਖਾਸ ਤੌਰ ਤੇ ਜੋ ਸਾਡੇ ਮਾਜੋਗ ਅਮਰ ਸ਼ੇਰ ਸਿੰਘ ਸ਼ਹਿਰੀ ਕਰ ਸੀ ਜੋ ਉਹ ਅੱਜ ਅਟੁੱਟ ਮਿਹਨਤ ਰਹੀ ਉਥੇ ਉਹ ਸਭ ਮਿਹਨਤ ਨੂੰ ਸਲਾਵ ਹੈ ਕਿਉਂਕਿ ਅਸੀਂ ਤਿੰਨ ਹਫ਼ਤੇ ਉਥੇ ਲਾ ਕੇ ਆਏ ਔਰ ਮਾਜੋਗ ਅਮਲੇ ਸਾਹਿਬ ਸਵੇਰੇ 7 ਵਜੇ ਉੱਠ ਕੇ ਪਹਿਲੇ ਲੋਕਾਂ ਨੂੰ ਮਿਲਦੇ ਸੀਗੇ 8:30 9:00 ਵਜੇ ਨਾਲ ਤਰੰਤ ਨੂੰ ਕੋਈ ਦੇ ਹੀ ਉਸਤਵਾ ਸਾਰਾ ਦਿਨ ਉੱਤੇ ਬਿਤਾ ਗਿਆ ਰਾਤੀ 11 ਵਜੇ ਘਰ ਪਰਤਣਾ ਔਰ ਡੇਲੀ ਸ਼ੈਡਿਊਲ ਉਹਦਾ 1 ਮਹੀਨਾ ਉੱਤੇ ਸੀਗਾ ਔਰ ਇਹ ਚੀਜ਼ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲਾ ਵਾਸੀਓ ਕਿ ਤੁਸੀਂ ਇੱਕ ਆਮ ਜਿਹਾ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜਰਿਆ ਪੂਰੇ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ ਕਿਉਂ ਕਿ ਕਿਉਂਕਿ ਜਿੱਥੇ ਵੀ ਡਿਊਟੀ ਲੱਗੀ ਉਹਨਾਂ ਦੀ ਮਾਜੋਕ ਸੀਐਮ ਸਾਹਿਬ ਭਗਵੰਤ ਮਾਜੀ ਕੇਜਵਲ ਸਾਹਿਬ ਨੇ ਜਿੱਥੇ ਵੀ ਡਿਊਟੀ ਲਾਈ ਜਾਓ ਜਲੰਧਰ ਸੀਗਾ ਚਾਹੇ ਉਹ ਵਿਆਰੇ ਸੀਗਾ ਚਾਹੇ ਉਹ ਸਾਡਾ ਡੇਰਾ ਬਾਬਾ ਨਾਨਕ ਸੀਗਾ ਜਿੱਥੇ ਵੀ ਡਿਉਗਿਆ ਲਾਈਆ ਉਹਨੇ ਪਤਰਾ ਜਾਰੀ ਕਰਕੇ ਸੀਐਮ ਸਾਹਿਬ ਦੀ ਝੋਲੀ 'ਚ ਪਾਇਆ ਹੋਰ ਇਹਦੀ ਗੱਲ ਕੀਤੀ ਜਾਵੇ ਜਿੱਤਦੇ ਆਏ ਵੀਡੀਓ ਬੜੀ ਵੱਟੀਆ ਦੇਖੋ ਜੀ ਇਹ ਲੀਡ ਇਤਿਹਾਸਿਕ ਲੀਡ ਆ ਕਿ 12000 ਤੇ 91 ਵੋਟਾਂ ਨਾਲ ਲੀਡ ਲੈ ਕੇ ਜਿੱਤੇ ਨੇ ਔਰ ਇਹ ਮਾੜੀ-ਮੋਟੀ ਗੱਲ ਨਹੀਂ ਹੈ ਕਿ ਉੱਥੇ ਕਾਲੀ ਦਲ ਦੇ ਦੋ ਤਰੰਦਰ ਲੀਡਰ ਹੋਣ ਕਾਂਗਰਸ ਪਾਰਟੀ ਚ ਚਲੋ ਰਾਈ ਵਿਚਾਰੀ ਪਿੱਛੇ ਗਈ ਉਹਨਾਂ ਦੇ ਚਲੋ ਕਾਫੀ ਜ਼ੋਰ ਲਾਇਆ ਲੋਕਾਂ ਨੇ ਪਰ ਉਹ ਸਾਡੇ ਬੜਿੰਗ ਸਾਹਿਬ ਨੇ ਬੜਾ ਅੱਛਾ ਬਿਆਨ ਦਿੱਤਾ ਜਿੱਤੇ ਕਰਕੇ ਵੀ ਉਹ ਲੋਕਾਂ ਨੇ ਬੜਾ ਫਤਵਾ ਦੇ ਤਾ ਉਹਨਾਂ ਨੂੰ ਇਹੀ ਹਾਲ ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਪਾਰਟੀਆਂ ਦਾ ਇਹੀ ਹਾਲ ਵਿਅਕਤੀ ਲੀਡਰਾਂ ਦਾ ਹੋਣਾ 27 ਦੇ ਵਿੱਚ ਜਿਹੜੇ ਭੰਡੀ ਪ੍ਰਚਾਰ ਕਰਦੇ ਨੇ ਕਿਉਂਕਿ ਅਸੀਂ ਉਹ ਉਹ ਲੋਗਿਆ ਸਾਡੀ ਉਹ ਪਾਰਟੀ ਆ ਜਿਹੜੇ ਕੰਮ ਦੇ ਨਾਂ ਤੇ ਵੋਟ ਮੰਗਦੀ ਐ ਚਮ ਦੇ ਨਾਂ ਤੇ ਵੋਟ ਨਹੀਂ ਮੰਗਦੀ ਅਸੀਂ ਕੰਮ ਕਰਕੇ ਦਿਖਾਇਆ ਲੋਕਾਂ ਨੂੰ ਇਹ ਲਾਰੇ ਚ ਨਹੀਂ ਰੱਖਿਆ ਇੰਤਾਂ ਦੀ ਮਿਹਨਤ ਰਹੀ ਕਿਦਾਂ ਦਾ ਨਤੀਜਾ ਇਸ ਸਾਰੀ ਦੀ ਸਾਰੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੀਮ ਜਿਨ੍ਹਾਂ ਨੇ ਦਿਨ ਰਾਤ ਉੱਥੇ ਕੀਤਾ ਉਹਨਾਂ ਦੇ ਇੱਕ ਇਸ਼ਾਰੇ ਤੇ ਸਵੇਰੇ ਉੱਥੇ ਜਾਂਦੇ ਸੀ ਸ਼ਾਮ ਨੂੰ ਆ ਜਾਂਦੇ ਸੀ ਉਹਨਾਂ ਦੀ ਅੰਤ ਤੱਕ ਮਿਹਨਤ ਸਦਕਾ ਤੇ ਭਗਵੰਤ ਮਾਨ ਜੀ ਦੇ ਕੀਤੇ ਕੰਮ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਤਰਨ ਤਰਨ ਦੇ ਲੋਕਾਂ ਨੇ ਮੋਹਰ ਲਾ ਕੇ 12000 ਦੀ ਲੀਡ ਨਾਲ ਉੱਥੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ ਜੇ ਇੱਕ ਵਾਰ ਫਿਰ ਫਤਵਾ ਦੇ ਦੇ ਜਿਹੜੀ ਲੀਡ ਹੈ ਉਹ ਲੀਡ ਬਹੁਤ ਵਧੀਆ ਲੀਡ ਆਈ ਆ ਔਰ ਜਿਹੜੀ ਜਿਮਨੀ ਜ਼ੋਨ ਦੇ ਵਿੱਚ ਇੰਨੀ ਵੱਡੀ ਲੀਡ ਹੋਣੀ ਬਹੁਤ ਵਧੀਆ ਕਿਉਂਕਿ ਸਾਰੇ ਕਹਿੰਦੇ ਸੀ ਪੰਥਕ ਹਲਕਾ ਪੰਥਕ ਹਲਕਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਔਰ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ ਸਾਡੇ એનਰਜੈਟਿਕ ਐਮ ਐਲ ਏ ਸਰਦਾਰ ਅਮਨ ਸ਼ਿਰ ਸਹਿਰੀ ਕਲਸੀ ਜਿੱਥੇ-ਜਿੱਥੇ ਵੀ ਗਏ ਨੇ ਇਲੈਕਸ਼ਨ ਪਾਈ ਇਲੈਕਸ਼ਨ ਦੇ ਜਿੱਤਾਂ ਨੇ ਉਹਨਾਂ ਦੇ ਕਦਮ ਚੁੰਮੇ ਨੇ ਔਰ ਉਹਨਾਂ ਦੇ ਕਰਕੇ ਹੀ ਅੱਜ ਉਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਸ ਲੀਡ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਦੇਖੋ ਜੀ ਅੱਜ ਇਹ ਬੜਾ ਭਾਗਾ ਵਾਲਾ ਦਿਨ ਹੈ ਔਰ ਬੜਾ ਖੁਸ਼ੀ ਵਾਲਾ ਦਿਨ ਹੈ ਔਰ ਇਤਿਹਾਸ ਦੇ ਸੁਨਹਿਰੀ ਅੱਖਰਾਂ 'ਚ ਵੀ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਸੈਮੀਫਾਈਨਲ ਜਿਹੜੇ ਕਾਂਗਰਸ ਜਿਹੜੇ ਕਾਲੀ ਦਲ ਮੋਚਾ ਚੁਗ-ਚੁਗ ਕਹਿੰਦੇ ਕਿ ਸੈਮੀਫਾਈਨਲ ਦੇਖਾਂਗੇ ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਿੱਕ ਦੇ ਵਿੱਚ ਨਾੜਾ ਲਾ ਕੇ ਦੇ ਦੱਸਤਾ ਕਿ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਆ ਤੇ ਫਾਈਨਲ ਵੀ ਮਾਜਕ ਸੀਐਮ ਸਾਹਿਬ ਭਗਤ ਮਾ ਜਿਹਦੇ ਚੋਲਿ ਚਿਆ ਸਰ ਪਤਾ 걸 ਕਾ ਪਰ ਲੋਕਾਂ ਨੇ ਆਮ ਆਦੀ ਪਾਰਟੀ ਦੇ ਕੰਮ ਦੇਖੇ ਆਮ ਆਦੀ ਪਾਰਟੀ ਦੇ ਜੋ ਐਮ ਐਲ ਏ ਸਾਹਿਬ ਜੋ ਸਾਡੇ ਸੀ ਐਮ ਸਾਹਿਬ ਉਹ ਖਾਸ ਤੌਰ ਤੇ ਜੋ ਸਾਡੇ ਮਾਨਯੋਗ ਅਮਰ ਸ਼ੇਰ ਸਿੰਘ ਸ਼ਹਿਰੀ ਕਰਤੀ ਜੋ ਉਹ ਅਬੀ ਅਟੁੱਟ ਮਿਹਨਤ ਰਹੀ ਉਥੇ ਉਹ ਸਭ ਮਿਹਨਤ ਨੂੰ ਸਲਾਵ ਹੈ ਕਿਉਂਕਿ ਅਸੀਂ ਤਿੰਨ ਹਫਤੇ ਉਥੇ ਲਾ ਕੇ ਆਏ ਔਰ ਮਾਨਯੋਗ ਅਮਲੇ ਸਾਹਿਬ ਸਵੇਰੇ 7 ਵਜੇ ਉੱਠ ਕੇ ਪਹਿਲੇ ਲੋਕਾਂ ਨੂੰ ਮਿਲਦੇ ਸੀਗੇ 8:30 9:00 ਵਜੇ ਨਾਲ ਕਰਨਤਨ ਕੋਈ ਦੇ ਉਸ ਤੋਂ ਬਾਅਦ ਸਾਰਾ ਦਿਨ ਉਥੇ ਬਿਤਾ ਕੇ ਰਾਤੀ 11 ਵਜੇ ਘਰ ਪਰਤਣਾ ਔਰ ਡੇਲੀ ਸ਼ੈਡਿਊਲ ਉਹਦਾ ਇੱਕ ਮਹੀਨਾ ਉਥੇ ਸੀਗਾ ਔਰ ਇਹ ਚੀਜ਼ ਬੜਾ ਮਾਨ ਮਸੂ ਕਿ ਬਟਾਲਾ ਵਾਸੀਓ ਕੇ ਤੁਸੀਂ ਇੱਕ ਆਮ ਜਿਹੇ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜਰਿਆ ਪੂਰੇ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ ਕਿਉਂ ਕਿ ਜਿੱਥੇ ਵੀ ਡਿਊਟੀ ਲੱਗੀ ਆ ਨਾ ਦੀ ਮਾਝਾ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਕੇਜਵਲ ਸਾਹਿਬ ਨੇ ਜਿੱਥੇ ਵੀ ਡਿਊਟੀ ਲਾਈ ਆ ਚਾਹੇ ਜਲੰਧਰ ਸੀਗਾ ਚਾਹੇ ਲੋਹਿਆੜੇ ਸੀਗਾ ਚਾਹੇ ਸਾਡਾ ਡੇਰਾ ਬਾਬਾ ਨਾਨਕ ਸੀਗਾ ਜਿੱਥੇ ਵੀ ਡਿਊਟੀ ਲਾਈ ਆ ਉਹਨੇ ਪਤਰਾ ਜਾਰੀ ਕਰਕੇ ਸੀਐਮ ਸਾਹਿਬ ਦੀ ਝੋਲੀ 'ਚ ਪਾਇਆ ਹੋਰ ਦੀ ਗੱਲ ਕੀਤੀ ਜਾਵੇ ਜਿੱਥੇ ਆਏ ਬੜੀ ਵੱਟੀਆਂ ਦੇਖੋ ਜੀ ਇਹ ਲੀਡ ਇਤਿਹਾਸਿਕ ਲੀਡ ਆ ਕਿ 12000 ਤੇ 91 ਵੋਟਾਂ ਨਾਲ ਲੀਡ ਲੈ ਕੇ ਜਿੱਤੇ ਨੇ ਔਰ ਇਹ ਮਾਣੀ ਮੋਟੀ ਗੱਲ ਨਹੀਂ ਹੈ ਕਿ ਉੱਥੇ ਕਾਲੀ ਦਲ ਦੇ ਦੋ ਤਰੰਦਰ ਲੀਡਰ ਹੋਣ ਕਾਂਗਰਸ ਪਾਰਟੀ ਚਲੋ ਰਹੀ ਵਿਚਾਰੀ ਪਿੱਛੇ ਗਈ ਉਹਨਾਂ ਨੇ ਚਲੋ ਕਾਫੀ ਜ਼ੋਰ ਲਾਇਆ ਲੋਕਾਂ ਨੇ ਪਰ ਉਹ ਸਾਡੇ ਬੜਿੰਗ ਸਾਹਿਬ ਨੇ ਬੜਾ ਅੱਛਾ ਬਿਆਨ ਦਿੱਤਾ ਜਿੱਤੇ ਕਰਕੇ ਵੀ ਉਹ ਲੋਕਾਂ ਨੇ ਬੜਾ ਫਤਵਾ ਦੇ ਤਾੜੋ ਇਹੀ ਹਾਲ ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਪਾਰਟੀਆਂ ਦਾ ਇਹੀ ਹਾਲ ਵਿਅਕਤੀ ਲੀਡਰਾਂ ਦਾ ਹੋਣਾ 27 ਦੇ ਵਿੱਚ ਜਿਹੜੇ ਪੰਡੀ ਪ੍ਰਚਾਰ ਕਰਦੇ ਨੇ ਕਿਉਂਕਿ ਅਸੀਂ ਉਹ ਉਹ ਲੋਗ ਆ ਸਾਡੀ ਉਹ ਪਾਰਟੀ ਆ ਜਿਹੜੇ ਕੰਮ ਦੇ ਨਾਤੇ ਵੋਟ ਮੰਗਦੀ ਐ ਚਮ ਦੇ ਨਾਤੇ ਵੋਟ ਨਹੀਂ ਮੰਗਦੀ ਅਸੀਂ ਕੰਮ ਕਰਕੇ ਦਿਖਾਇਆ ਲੋਕਾਂ ਨੂੰ ਇਹ ਲਾਰੇ ਚ ਨਹੀਂ ਰੱਖਿਆ ਇਤਾਂ ਦੀ ਮਿਹਨਤ ਰਹੀ ਕਿਦਾਂ ਦਾ ਨਤੀਜਾ ਇਹ ਸਾਰੀ ਦੀ ਸਾਰੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੀਮ ਜਿਨ੍ਹਾਂ ਨੇ ਦਿਨ ਰਾਤ ਉੱਥੇ ਕੀਤਾ ਉਹਨਾਂ ਦੇ ਇੱਕ ਇਸ਼ਾਰੇ ਤੇ ਸਵੇਰੇ ਉੱਥੇ ਜਾਂਦੇ ਸੀ ਸ਼ਾਮ ਨੂੰ ਆ ਜਾਂਦੇ ਸੀ ਉਹਨਾਂ ਦੀ ਅੰਤਕ ਮਿਹਨਤ ਸਦਕਾ ਤੇ ਭਗਵੰਤ ਮਾਨ ਜੀ ਦੇ ਕੀਤੇ ਕੰਮ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਦੇ ਤਰਨ ਤਰਨ ਦੇ ਲੋਕਾਂ ਨੇ ਮੋਹਰ ਲਾ ਕੇ 12000 ਦੀ ਲੀਡ ਨਾਲ ਉੱਥੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ ਇੱਕ ਵਾਰ ਫਿਰ ਫਤਵਾ ਦੇ ਦਿੱਤਾ ਹੈ ਕਿ ਦੇਖਦੇ ਜਿਹੜੀ ਲੀਡ ਹੈ ਲੀਡ ਬਹੁਤ ਵਧੀਆ ਲੀਡ ਆਈ ਆ ਔਰ ਜਿਹੜੀ ਜਿਮਨੀ ਜ਼ੋਨ ਦੇ ਵਿੱਚ ਇੰਨੀ ਵੱਡੀ ਲੀਡ ਹੋਣੀ ਬਹੁਤ ਵਧੀਆ ਕਿਉਂਕਿ ਸਾਰੇ ਕਹਿੰਦੇ ਸੀ ਪੰਥਕ ਹਲਕਾ ਪੰਥਕ ਹਲਕਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਔਰ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ ਸਾਡੇ એનਰਜੈਟਿਕ ਐਮ ਐਲ ਏ ਸਰਦਾਰ ਅਮਨ ਸ਼ਰਿ ਸੈਰੀ ਕਲਸੀ ਜਿੱਥੇ-ਜਿੱਥੇ ਵੀ ਗਏ ਨੇ ਇਲੈਕਸ਼ਨ ਪਾਈ ਇਲੈਕਸ਼ਨ ਦੇ ਜਿੱਤਾਂ ਨੇ ਉਹਨਾਂ ਦੇ ਕਦਮ ਚੁੰਮੇ ਨੇ ਔਰ ਉਹਨਾਂ ਦੇ ਕਰਕੇ ਹੀ ਅੱਜ ਉਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਸ ਲੀਡ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਦੇਖੋ ਜੀ ਅੱਜ ਇਹ ਬੜਾ ਭਾਗਾ ਵਾਲਾ ਦਿਨ ਹੈ ਔਰ ਬੜਾ ਖੁਸ਼ੀ ਵਾਲਾ ਦਿਨ ਹੈ ਔਰ ਇਤਿਹਾਸ ਦੇ ਸੁਨਹਿਰੀ ਅੱਖਰਾਂ 'ਚ ਵੀ ਲਿਖਿਆ ਗਿਆ ਇਹ ਪੰਜਾਬ ਦੇ ਵਿੱਚ ਜਿਹੜਾ ਸੈਮੀਫਾਈਨਲ ਜਿਹੜੇ ਕਾਂਗਰਸ ਜਿਹੜੇ ਕਾਲੀ ਦਲ ਮੋਚਾ ਚੁਗ ਚੁਗ ਕਹਿੰਦੇ ਕਿ ਸੈਮੀਫਾਈਨਲ ਦੇ ਵੇਖਾਂਗੇ ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਿੱਕ ਦੇ ਵਿੱਚ ਨਾਰਾ ਲਾ ਕੇ ਦੇ ਦੱਸਤਾ ਕਿ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਆ ਤੇ ਫਾਈਨਲ ਵੀ ਮਾਝਾ ਸੀਐਮ ਸਾਹਿਬ ਭਗਤ ਮਾਝੇ ਦੇ ਚੋਲੇ ਚਾ ਸਰ ਪਤਕਾ ਲਗਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ ਆਮ ਆਦਮੀ ਪਾਰਟੀ ਦੇ ਜੋ ਐਮਐਲਏ ਸਾਹਿਬ ਜੋ ਸਾਡੇ ਸੀਐਮ ਸਾਹਿਬ ਉਹ ਖਾਸ ਤੌਰ ਤੇ ਜੋ ਸਾਡੇ ਮਾਝਾ ਅਮਰਸ਼ੇਰ ਸਿੰਘ ਸ਼ਹਿਰੀ ਗੱਲ ਸੀ ਜੋ ਉਹ ਅੱਗੇ ਅਟੁੱਟ ਮਿਹਤ ਰਹੀ ਉੱਥੇ ਉਸ ਸਭ ਮਿਹਨਤ ਨੂੰ ਸਲਾਮ ਹੈ ਕਿਉਂਕਿ ਅਸੀਂ 3 ਹਫ਼ਤੇ ਉੱਥੇ ਲਾ ਕੇ ਆਏ ਔਰ ਮਾਨਜੋਗ ਐਮਐਲਏ ਸਾਹਿਬ ਸਵੇਰੇ 7 ਵਜੇ ਉੱਠ ਕੇ ਪਹਿਲੇ ਲੋਕਾਂ ਨੂੰ ਮਿਲਦੇ ਸੀਗੇ ਆ 8:30 9:00 ਵਜੇ ਨਾਲ ਕਰਨਤਾਂ ਨੂੰ ਪਹੁੰਚਦੇ ਸੀਗੇ ਉਸ ਤੋਂ ਬਾਅਦ ਸਾਰਾ ਦਿਨ ਉੱਥੇ ਬਿਤਾ ਕੇ ਰਾਤੀ 11 ਵਜੇ ਘਰ ਪਰਤਣਾ ਔਰ ਡੇਲੀ ਸ਼ੈਡਿਊਲ ਉਹਦਾ 1 ਮਹੀਨਾ ਉੱਤੇ ਸੀਗਾ ਔਰ ਇਹ ਚੀਜ਼ਾਂ ਬੜਾ ਮਾਣ ਮਹਿਸੂਸ ਹੁੰਦਾ ਕਿ ਬਟਾਲਾ ਵਾਸੀਓ ਕਿ ਤੁਸੀਂ ਇੱਕ ਆਮ ਜਿਹੇ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜਰਿਆ ਪੂਰੇ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦਾ ਨਾਮ ਰੌਸ਼ਨ ਕਰ ਰ ਕਿਉਂਕਿ ਜਿੱਥੇ ਵੀ ਡਿਊਟੀ ਲੱਗੀ ਆਲਾ ਦੀ ਮਾਜੋਕ ਸੀਐਮ ਸਾਹਿਬ ਭਗਵੰਤ ਮਾਜੀ ਕੇ ਕੇਜੀਵਤ ਸਾਹਿਬ ਨੇ ਜਿੱਥੇ ਵੀ ਜੁੜੀ ਲਈ ਹੈ ਚਾਹੇ ਜਲੰਧਰ ਸੀਗਾ ਚਾਹੇ ਉਹ ਦਿਹਾੜੇ ਸੀਗਾ ਚਾਹੇ ਉਹ ਸਾਡਾ ਡੇਰਾਪਾਪਾ ਨਾਲ ਸੀਗਾ ਜਿੱਥੇ ਵੀ ਡਿਊਟੀ ਆਈ ਆ ਉਹਨੇ ਪੱਤਰਾ ਜਾਰੀ ਕਰਕੇ ਸੀਐਮ ਸਾਹਿਬ ਦੀ ਝੋਲੀ ਚ ਪਾਇਆ ਹੋਰ ਦੀ ਗੱਲ ਕੀਤੀ ਜਾਵੇ ਜਿੱਤ ਤੇ ਆਈ ਵੀਡੀਓ ਬੜੀ ਵੱਟੀਆ ਦੇਖੋ ਜੀ ਇਹ ਲੀਡ ਇਤਿਹਾਸਿਕ ਲੀਡ ਆ ਕਿ 12000 ਤੇ 91 ਵੋਟਰਾਂ ਦਾ ਲੀਡ ਲੈ ਕੇ ਜਿੱਤੇ ਨੇ ਔਰ ਇਹ ਮਾਣੀ ਮੋਟੀ ਗੱਲ ਨਹੀਂ ਹੈ ਕਿ ਉਥੇ ਕਾਲੀ ਦਲ ਦੇ ਦੋ ਤਰੰਦਰ ਲੀਡਰ ਹੋਣ ਕਾਂਗਰਸ ਪਾਰਟੀ ਚਲੋ ਰਾਈ ਵਿਚਾਰੀ ਪਿੱਛੇ ਗਈ ਉਹਨਾਂ ਨੇ ਚਲੋ ਕਾਫੀ ਜ਼ੋਰ ਲਾਇਆ ਲੋਕਾਂ ਨੇ ਪਰ ਉਹ ਸਾਡੇ ਬਣਗ ਸਾਹਮਣੇ ਬੜਾ ਅੱਛਾ ਬਿਆਨ ਦੇਤਾ ਜਿੱਤੇ ਕਰਕੇ ਵੀ ਉਹ ਲੋਕਾਂ ਨੇ ਬੜਾ ਫਤਵਾ ਦੇਤਾ ਉਹਨਾਂ ਨੂੰ ਇਹੀ ਹਾਲ ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਪਾਰਟੀਆਂ ਦਾ ਇਹੀ ਹਾਲ ਰਿਵੈਤੀ ਲੀਡਰਾਂ ਦਾ ਹੋਣਾ 27 ਦੇ ਵਿੱਚ ਜਿਹੜੇ ਭੰਡੀ ਪ੍ਰਚਾਰ ਕਰਦੇ ਨੇ ਕਿਉਂਕਿ ਅਸੀਂ ਉਹ ਉਹ ਲੋਗਿਆ ਸਾਡੀ ਉਹ ਪਾਰਟੀਆ ਜਿਹੜੇ ਕੰਮ ਦੇ ਨਾਂ ਤੇ ਵੋਟ ਮੰਗਦੀ ਐ ਚੰਮ ਦੇ ਨਾਂ ਤੇ ਵੋਟ ਨਹੀਂ ਮੰਗਦੀ ਅਸੀਂ ਕੰਮ ਕਰਕੇ ਦਿਖਾਇਆ ਲੋਕਾਂ ਨੂੰ ਇਹ ਲਾਰੇ ਚ ਨਹੀਂ ਰੱਖਿਆ ਇਦਾਂ ਦੀ ਬੇਨਤੀ ਰਹੀ ਕਿਦਾਂ ਦਾ ਨਤੀਜਾ ਇਸ ਸਾਰੀ ਦੀ ਸਾਰੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਟੀਮ ਜਿਨ੍ਹਾਂ ਨੇ ਦਿਨ ਰਾਤ ਉੱਥੇ ਕੀਤਾ ਉਹਨਾਂ ਦੇ ਇੱਕ ਇਸ਼ਾਰੇ ਤੇ ਸਵੇਰੇ ਉੱਥੇ ਜਾਂਦੇ ਸੀ ਸ਼ਾਮ ਨੂੰ ਆ ਜਾਂਦੇ ਸੀ ਉਹਨਾਂ ਦੀ ਅੰਤ ਤੱਕ ਮਿਹਨਤ ਸਦਕਾ ਤੇ ਭਗਵੰਤ ਮਾਨ ਜੀ ਦੇ ਕੀਤੇ ਕੰਮ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਤਰਨ ਤਰਨ ਦੇ ਲੋਕਾਂ ਨੇ ਮੋਹਰ ਲਾ ਕੇ 12000 ਦੀ ਲੀਡ ਨਾਲ ਉੱਥੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਇੱਕ ਵਾਰ ਫਿਰ ਫਤਵਾ ਦੇ ਦਿੱਤਾ ਕੀ ਦੇਖਦੇ ਜਿਹੜੀ ਲੀਡ ਹੈ ਲੀਡ ਬਹੁਤ ਵਧੀਆ ਲੀਡ ਆਈ ਆ ਔਰ ਜਿਹੜੀ ਜਿਮਨੀ ਜ਼ੋਨ ਦੇ ਵਿੱਚ ਇਹ